ਮੁੰਡਿਆਂ ਨੂੰ ਲੰਡੀ ਜੀਪ ਤੇ ਗੇੜੀ ਲਾਉਣੀ ਭਾਰੀ ਪੈ ਗਈ। ਜੀ ਹਾਂ, ਪੁਲਿਸ ਵਾਲਿਆਂ ਨੇ ਰੋਕਿਆ ਤਾਂ ਮੁੰਡਿਆਂ ਨੇ ਬਦਤਮੀਜ਼ੀ ਕੀਤੀ। ਜੀ ਹਾਂ, ਬਟਾਲਾ ਸ਼ਹਿਰ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਭਰੇ ਬਾਜ਼ਾਰ ਦੇ ਵਿੱਚ ਸੜਕ ਉੱਪਰ ਇਹ ਨੌਜਵਾਨ ਬਿਨਾਂ ਛੱਤ ਵਾਲੀ ਜੀਪ ਤੇ ਸਵਾਰ ਹੋ ਕੇ ਚੱਕਰ ਲਗਾਉਂਦੇ ਨਜ਼ਰ ਆਏ। ਇਸ ਦੌਰਾਨ ਜਦੋਂ ਟ੍ਰੈਫਿਕ ਪੁਲਿਸ ਨੂੰ ਉਹਨਾਂ ਨੂੰ ਆਵਾਜਾਈ ਨਿਯਮਾਂ ਦੀ ਉਲੰਘਣਾ ਕਰਨ ਦੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਤਾਂ ਕਾਗਜ਼ਾਤ ਦਿਖਾਉਣ ਦੀ ਬਜਾਏ ਉਲਟਾ ਪੁਲਿਸ ਮੁਲਾਜ਼ਮਾਂ ਨਾਲ ਉਲਝ ਪਏ। ਜੀ ਹਾਂ, ਇਹਨਾਂ ਨੇ ਪਹਿਲਾਂ ਪੁਲਿਸ ਨਾਲ ਬਹਿਸ ਕੀਤੀ, ਫਿਰ ਆਪਣੇ ਨਜ਼ਦੀਕੀਆਂ ਦੀਆਂ ਸਿਫਾਰਸ਼ਾਂ ਲਵਾਈਆਂ, ਪਰ ਪੁਲਿਸ ਅੱਗੇ ਨੌਜਵਾਨਾਂ ਦੀ ਕੋਈ ਗੱਲਬਾਤ ਨਹੀਂ ਚੱਲੀ। ਫਿਰ ਪੁਲਿਸ ਨੇ ਬਿਨਾਂ ਸਮਾਂ ਬਰਬਾਦ ਕਰਦਿਆਂ ਕਾਨੂੰਨ ਤਹਿਤ ਚਲਾਨ ਕੱਟ ਕੇ ਜੀਪ ਨੂੰ ਥਾਣੇ ਬੰਦ ਕਰ ਦਿੱਤਾ। ਤੁਸੀਂ ਵੀ ਦੇਖੋ।
ਇਹ ਵੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਫਿਰ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ। ਫਿਰ ਇਹਨਾਂ ਦਾ ਦੋ ਸੌ ਸੱਤ ਮੋਟਰ ਵਹੀਕਲ ਐਕਟ ਬੰਦ ਕਰਤੀ। ਪਰਸਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ। ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਾਰੇ ਬੰਦੇ ਦੀ ਈਗੋ ਹੋ ਗਈ ਹੈ ਜੀ।
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੀ ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮਾਂ ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ। ਨਹੀਂ, ਇਹ ਸਰ ਸੈਂਪਲ ਲੱਗਦਾ ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ। ਨਹੀਂ ਸਰ, ਕੋਈ ਨਹੀਂ, ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ। ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ।
Subscribe to One India channel and never miss an update.